ਤੇ ਤੁਹਾਡਾ ਪਿੰਡ ਕਿਹੜਾ ਵੀ, ਪੇਕੇ ਕਿੱਥੇ ਨੇ ਤੁਹਾਡੇ?
ਲਲਹੇੜੀ ਨੇ, ਖੰਨੇ ਦੇ ਵਿੱਚ ਹੀ।
ਫਿਰ ਇਹ ਤਾਂ ਨਾਲ ਹੀ ਹੈ ਨਾ।
ਹਾਂ, ਵਿੱਚ ਹੀ ਆ ਗਈ ਖੰਨੇ ਦੇ ਹੁਣ ਤਾਂ।
ਹੂੰ ਹੂੰ। ਤੇ ਤੁਸੀਂ ਕਿੰਨੇ ਸਾਲ ਦੇ ਸੀ ਜਦੋਂ ਤੁਹਾਡਾ ਵਿਆਹ ਹੋਇਆ?
ਪੱਚੀਵਾਂ ਸਾਲ ਚੱਲਦਾ ਸੀ ਉਦੋਂ ਮੈਨੂੰ।
ਇੰਨੀ ਉਮਰ 'ਚ?
ਹਾਂ।
ਉਦੋਂ?
ਉਦੋਂ ਨਾ, ਹਾਂ, ਸਤਾਹਠ 'ਚ ਹੋਇਆ ਸੀ ਅਤੇ ਮੇਰੀਆਂ ਭੈਣਾਂ ਦੇ ਬਹੁਤ ਛੋਟੀਆਂ ਦੇ ਵਿਆਹ ਹੋਏ ਸੀਗੇ।
ਹੂੰ।
ਅਤੇ ਮੈਨੂੰ ਉੱਦਣ ਉਹ ਗੁੱਡੀ ਕਹਿੰਦੀ ਵੀ ਤੂੰ ਤੁਹਾਡਾ ਵਿਆਹ ਕਿਉਂ ਲੇਟ ਹੋਇਆ? ਮੈਂ ਸਾਡੇ ਕਰਮ ਚੰਗੇ ਸੀਗੇ। ਕਰਮ ਚੰਗੇ ਸਾਡੇ ਐਂ ਸੀਗੇ, ਕੀ ਹੁੰਦਾ ਸੀ ਵਿਆਹ ਦੇ ਵਿੱਚ, ਹੈ ਨਾ? ਛੋਟੀ ਉਮਰ 'ਚ ਬੱਚੇ ਹੋ ਗਏ, ਭੈਣ ਦੇ ਤਿੰਨ ਬੱਚੇ ਹੋ ਗਏ ਜਦ ਨੂੰ ਉਹ ਵੀਹ ਬਾਈ ਕੁ ਸਾਲ ਦੀ ਹੋਈ ਅਤੇ ਦੋ ਬੇਟੇ ਹੋਏ, ਉਹ ਮਰ ਗਏ।
ਹੂੰ ਹੂੰ
ਕਿੰਨਾ ਦੁੱਖ ਹੋਇਆ, ਹੈ ਨਾ?
ਹੂੰ ਹੂੰ।
ਹੂੰ
ਅਸੀਂ ਮੌਜ ਕਰਿਆ, ਅਸੀਂ ਤਕੜੇ ਬਹੁਤ ਸੀਗੇ। ਅਸੀਂ ਦੋ ਭੈਣਾਂ ਦਾ ਵੱਡੀਆਂ ਮੇਰੇ ਨਾਲ ਹੀ ਮੇਰੀ ਭੈਣ, ਉਹ ਮੇਰੇ ਨਾਲੋਂ ਬਹੁਤ ਜ਼ਿਆਦਾ ਤਕੜੀ ਸੀਗੀ।
ਹੂੰ। ਅੱਛਾ।
ਅਤੇ ਜਿਵੇਂ ਮੁੰਡੇ ਹੁਣ ਉਹ ਸਪਰਿੰਗ ਨਹੀਂ ਖੋਲ੍ਹਦੇ ਹੁੰਦੇ, ਉਹ ਐਂ ਕਰਕੇ ਸਪਰਿੰਗ ਖੋਲ੍ਹਦੇ ਨੇ, ਹੁਣ ਤਾਂ ਖਾਲੀ ਬਾਹਾਂ ਨਹੀਂ ਖੁੱਲ੍ਹਦੀਆਂ।
ਹੂੰ। ਹਾਂ ਹਾਂ ਹਾਂ।
ਅਤੇ ਉਹ ਭਾਈ ਸਪਰਿੰਗ ਲਿਆਂਦੇ ਮੇਰੇ ਭਰਾਵਾਂ ਨੇ ਅਤੇ ਮੇਰੇ ਤੋਂ ਤਾਂ ਨਹੀਂ ਖੁੱਲ੍ਹੇ, ਮੇਰੇ ਤੋਂ ਤਾਂ ਦੋ ਕੁ ਮਸਾਂ ਖੁੱਲ੍ਹੇ ਨੇ ਜ਼ੋਰ ਲਾ ਕੇ। ਮੈਂ ਐਵੇਂ ਕਹਾਂ ਵੀ ਮੈਂ ਬਹੁਤ ਤਕੜੀ। ਜਿਹੜੀ ਮੇਰੀ ਭੈਣ ਸੀ ਉਹਨੇ ਉਹ ਚੱਕਣੇ ਸਾਰੇ, ਉਹਨੇ ਐਂ ਐਂ ਫਟਾਫਟ ਕਰ ਦੇਣੇ ਛੇ ਸੱਤ ਵਾਰੀ।
ਹੂੰ।
ਅਤੇ ਫਿਰ ਉਹ ਨਾ ਉਹ ਕਹਿੰਦੇ ਵੀ ਇੱਥੇ ਪਏ ਸੀ, ਕਿੱਥੇ ਪਏ ਨੇ? ਉਹ ਵਿਚਾਰੀ ਉੱਥੇ ਰੱਖਣੇ ਭੁੱਲ ਗਈ, ਜਿਹੜੀ ਅਲਮਾਰੀ 'ਚ ਉਹਨਾਂ ਦੇ ਰੱਖੇ ਉਹਦੀ ਕਿਤੇ ਹੋਰ ਰੱਖਤੇ।
ਅੱਛਾ। ਹੂੰ
ਫਿਰ ਸਾਡੀ ਜਾਨ ਨੂੰ ਬਣ ਗਈ। ਅੱਗੇ ਇਹੋ ਜਿਹੇ ਵਕਤ ਹੁੰਦਾ, ਭਾਈਆਂ ਤੋਂ ਡਰਦੀਆਂ ਬਹੁਤ ਹੁੰਦੀਆਂ ਸੀ। ਫਿਰ ਮੇਰਾ ਭਾਈ ਕਹਿੰਦਾ ਵੀ ਉਹਨੂੰ ਬੁਲਾ ਕੇ ਲਿਆਓ। ਉਹਦਾ ਨਾਂ ਗੁਰਮੇਲ ਕੌਰ ਤੀ, ਬੀਬੋ ਕਹਿੰਦੀ, ਬੀਬੋ ਨੂੰ ਬੁਲਾ ਕੇ ਲਿਆਓ। ਉਹ ਇੰਨੀ ਡਰੀ ਹੋਈ, ਫਿਰ ਉਹਨੂੰ ਬੁਲਾ ਲਿਆਂਦਾ। ਉਹ ਕਹਿੰਦੀ ਮੈਂ ਤਾਂ ਚੱਕ ਕੇ ਦੇਖੀ ਤੀ, ਮੈਂ ਅਲਮਾਰੀ ਸਾਫ਼ ਕਰਨ ਲੱਗੀ ਤੀ। ਉਹ ਕਹਿੰਦਾ ਨਹੀਂ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਵੀ ਤੂੰ ਇੱਕ ਵਾਰੀ ਮੇਰੇ ਸਾਹਮਣੇ ਖੋਲ੍ਹ ਦੇ। ਉਹ ਬਹੁਤ ਡਰ ਗਈ ਵੀ ਹੁਣ ਖਾਨੀ ਮੇਰੇ ਨਾਲ ਕੀ ਬਣੂ। ਉਹਨੂੰ ਕੋਲ ਬਿਠਾ ਕੇ ਕਹਿੰਦਾ ਮੈਂ ਤੈਨੂੰ ਤੇਰੀ ਸਹੁੰ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਵੀ ਤੂੰ ਖੋਲ੍ਹ ਕੇ ਦਿਖਾ ਦੇ ਮੈਨੂੰ, ਹੈ ਨਾ।
ਹੂੰ
ਉਹ ਚੁੱਪ ਕਰੀ। ਫਿਰ ਜਦ ਉਹਨੂੰ ਐਂ ਕਿਹਾ ਵੀ ਧੀਰ ਜਿਹਾ ਹੋ ਗਿਆ, ਉਹਨੇ ਸੱਤ ਵਾਰੀ ਖੋਲ੍ਹਤੇ। ਉਹ ਉਹ ਐਂ ਕਰਕੇ ਐਂ ਕਰਤੇ, ਐਂ ਕਰਕੇ ਐਂ ਕਰਤੇ, ਫਟਾਫਟ ਉਹਨੇ ਜਦ ਐਂ ਕਰਤੇ।
ਅੱਛਾ।
ਮੇਰਾ ਭਾਈ ਦੇਖੇ, ਭਾਈ ਮੇਰਾ ਬਹੁਤ ਆਪਣੇ ਆਪ ਨੂੰ ਆਂਦੇ ਵੀ ਮੇਰੇ ਮੇਰੇ ਨਾਲ ਤਾਂ ਤਕੜਾ ਕੋਈ ਨਹੀਂ, ਵੀ ਮੇਰੇ ਨਾਲ ਤਕੜਾ ਕੋਈ ਨਹੀਂ।
ਹੂੰ।
ਹੂੰ।
ਫਿਰ ਕਹਿੰਦਾ ਚੰਗਾ ਰੱਖ ਦੇ। ਕਹਿੰਦਾ ਤੂੰ ਐਂ ਦੱਸ ਵੀ ਜਿਹੜਾ ਤੂੰ ਸਾਨੂੰ ਦੁੱਧ ਦਿੰਦੀ ਆ, ਉਹਦੇ ਵਿੱਚ ਪਾਣੀ ਪਾਉਂਦੀ ਹੁੰਦੀ ਆ?
ਅੱਛਾ।
ਉਹ ਕਹਿੰਦੀ ਨਹੀਂ।
ਹਾਂ।
ਕਹਿੰਦਾ ਵੀ ਇਹ ਕਿਵੇਂ ਹੋ ਗਿਆ? ਕਹਿੰਦਾ ਉਹਨੇ ਖੋਲ੍ਹ ਤੇ ਭਾਈ ਸਪਰਿੰਗ।
ਹੂੰ।
ਉਹ ਮੇਰੇ ਨਾਲ ਤਕੜੀ ਸੀਗੀ। ਹੈ ਹੈਗੀ ਆ ਹੁਣ।
ਤੁਸੀਂ ਕਿੰਨੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਅਸੀਂ ਅੱਠ ਭੈਣ ਭਾਈ ਸੀਗੇ, ਹੁਣ ਅਸੀਂ ਤਿੰਨ ਰਹਿੰਦੇ ਹਾਂ।
ਅੱਛਾ ਜੀ। ਅੱਛਾ ਜੀ। ਕਿ- ਕਿੰਨੀਆਂ ਭੈਣਾਂ ਤੁਸੀਂ? ਚਾਰ ਭੈਣਾਂ?
ਪੰਜ ਪੰਜ ਭੈਣਾਂ ਸੀਗੀਆਂ।
ਪੰਜ ਭੈਣਾਂ, ਤਿੰਨ ਭਰਾ।
ਤੁਸੀਂ ਕਹਿੰਦੇ ਹੋ ਤੇਰਾ ਨਾਂ ਬਹੁਤ ਸੋਹਣਾ ਨਾ, ਮੇਰਾ ਨਾਂ ਅਤੇ ਇੱਕ ਝਿਬਰਾਂ ਦੀ ਕੁੜੀ ਦਾ ਨਾਂ ਸੀਗਾ ਇਹ।
ਹਾਂ। ਅੱਛਾ ਜੀ।
ਉਹ ਕੁੜੀ ਮਰ ਗਈ ਸੀ, ਮੈਂ ਚੌਥੀ ਸੀ।
ਹੂੰ।
ਫਿਰ ਮੇਰੀ ਦਾਦੀ ਨੇ ਉਹ ਨਾਂ ਰੱਖਿਆ ਵੀ ਇਹ ਵੀ ਮਰ ਜਾਵੇ, ਪਰ ਮੈਂ ਮਰੀ ਨਹੀਂ। ਉਦੋਂ ਬਹੁਤ ਤਕਲੀਫ ਹੁੰਦੀ ਸੀ, ਦੋ ਕੁੜੀਆਂ ਦੀ, ਤਿੰਨ ਕੁੜੀਆਂ ਦੀ।
ਹਾਂ, ਉਹਨਾਂ ਵੇਲਿਆਂ 'ਚ।
ਹੁਣ ਤਾਂ ਕੋਈ ਕਰਦਾ ਨਹੀਂ ਉਹ ਗੱਲਾਂ। ਹਾਂ
ਹੂੰ, ਬਿਆ- ਬਿਆਲੀ ਦਾ ਜਨਮ ਆ ਤੁਹਾਡਾ?
ਹਾਂ, ਬਿਆਲੀ ਦਾ ਜਨਮ ਹੈ ਮੇਰਾ।
ਤੁਸੀਂ ਛੋਟੇ ਹੋ ਕਿ ਵੱਡੇ ਹੋ?
ਮੈਂ ਤਿੰਨ ਤੋਂ ਛੋਟੀ ਚੌਥੀ ਸੀਗੀ, ਤਾਂ ਹੀ ਤਾਂ ਇੰਨਾ ਸੋਗ ਪਿਆ ਸੀ ਘਰ ਦੇ ਵਿੱਚ ਵੀ ਚਾਰ ਭਰਾ ਉਦੋਂ ਛੋਟੇ ਸੀਗੇ।
ਅੱਛਾ, ਭਰਾ ਉਦੋਂ ਛੋਟੇ ਨੇ ਤੁਹਾਡੇ।
ਹਾਂ,
ਠੀਕ ਹੈ।
ਹੂੰ। ਤੇ ਤੁਸੀਂ ਜਦੋਂ ਇੱਥੇ ਵਿਆਹ ਹੋ ਕੇ ਆਏ ਇਹ ਪਿੰਡ 'ਚ, ਹੁਣ ਉਹ ਕਿਵੇਂ ਦਾ ਸੀ ਉਦੋਂ ਪਿੰਡ?
ਪਿੰਡ ਤਾਂ ਵਧੀਆ ਸੀ, ਇਹ ਘਰ ਵਧੀਆ ਸੀ ਜਿਹੜਾ ਇਹ ਜਾਣੀ ਘਰ ਤਾਂ ਸਾਡੇ ਕੱਚੇ ਸੀਗੇ,
ਹੂੰ
ਹੂੰ
ਜਾਣੀ ਇਹ ਘਰ ਦੇ ਜਿਹੜੇ ਬੰਦੇ ਸੀਗੇ ਉਹ ਸਾਰੇ ਸੂਝ-ਬੂਝ ਵਾਲੇ ਸੀਗੇ। ਇਹ ਮੈਂ ਕਹੂੰ ਵੀ ਸਾਡੇ ਮੇਰੇ ਪੇਕਿਆਂ ਨੂੰ ਵੀ ਚੰਗੇ ਸੀਗੇ।
ਹੂੰ। ਅੱਛਾ।
ਮੇਰੀਆਂ ਨਣਦਾਂ ਬਹੁਤ ਰਕਾਨਾ ਕੁੜੀਆਂ ਸੀਗੀਆਂ ਅਤੇ ਉਹਨਾਂ ਦੇ ਕੰਮਕਾਰ ਇੰਨੇ ਸੋਹਣੇ ਸੀ, ਬਹੁਤ ਜ਼ਿਆਦਾ।
ਹੂੰ ਹੂੰ।
ਅਤੇ ਮੈਂ ਰਾਜਦੀਪ ਨੂੰ ਦੱਸਦੀ ਹੁੰਦੀ ਹਾਂ, ਅਤੇ ਅੱਗੇ ਬਿਸਤਰੇ ਲਿਆਉਂਦੀਆਂ ਹੁੰਦੀਆਂ ਨਾ ਕੁੜੀਆਂ, ਪੇਟੀਆਂ ਪੂਟੀਆਂ ਬਿਸਤਰੇ ਬੁਸਤਰੇ, ਉਹ ਮੈਨੂੰ ਫਿਰ ਕਹਿੰਦੀਆਂ ਜਦ ਸਾਨੂੰ ਚਾਰ ਕੁ ਦਿਨ ਹੋ ਗਏ ਨੂੰ ਵੀ ਭਾਬੀ ਆਪਾਂ ਤੇਰੇ ਬਿਸਤਰੇ ਫੇਰ ਤੀ ਕੱਢ ਕੇ ਦੇਖੀਏ, ਦਿਖਾ ਤਾਂ ਦਿਖਾ ਤਾ ਲੋਕਾਂ ਨੂੰ। ਮੈਂ ਕਿਹਾ ਦੇਖ ਲਓ, ਮੈਂ ਬਹੁਤ ਖੁਸ਼ ਹੋ ਗਈ ਕਿ ਵੀ ਦੇਖ ਲਓ। ਮੈਨੂੰ ਐਂ ਕਿ ਸੀ ਵੀ ਮੇਰਾ ਕੰਮ ਬਹੁਤ ਵਧੀਆ ਕਰਿਆ ਹੋਇਆ।
ਹੂੰ।
ਉਹਨਾਂ ਨੇ ਮੇਰੀਆਂ ਦਰੀਆਂ ਦੁਰੀਆਂ ਦੇਖੀਆਂ, ਦੇਖ ਕੇ ਕੱਢਿਆ ਬੁਣਿਆ ਸਾਰਾ ਦੇਖਿਆ ਉਹਨਾਂ ਨੇ, ਦੇਖ ਕੇ ਰੱਖਤਾ ਉਹ ਮੈਂ ਟਕਾ ਤਾ।
ਹੂੰ।
ਉਹ ਕਹਿੰਦੇ ਜਿਹੜਾ ਉਹਨਾਂ ਦਾ ਬਣਾਇਆ ਹੋਇਆ ਸੀਗਾ, ਕਹਿੰਦੇ ਤੈਨੂੰ ਅਸੀਂ ਆਪਣਾ ਦਿਖਾਈਏ ਹੁਣ।
ਹੂੰ।
ਮੈਂ ਕਿਹਾ ਦਿਖਾ ਦਿਓ। ਜਦ ਉਹਨਾਂ ਨੇ ਕੱਢਿਆ ਆਪਦਾ ਕਰਿਆ ਹੋਇਆ, ਮੇਰਾ ਤਾਂ ਉਹਨਾਂ ਦੇ ਸਾਹਮਣੇ ਕੱਖ ਵੀ ਨਾ। ਮੈਂ ਤੁਹਾਨੂੰ ਸੱਚ ਦੱਸਾਂ ਵੀ ਉਹ ਇੰਨੀਆਂ ਰਕਾਨਾਂ ਸੀਗੀਆਂ, ਜਿਹੜੀਆਂ ਦਰੀਆਂ ਸੀ ਉਹਨਾਂ ਦੀ, ਉਹ ਦਰੀਆਂ ਐਂ ਲੱਗਦੇ ਸੀ ਵੀ ਤੇ ਛਾਪਾ ਲਾਇਆ ਹੋਇਆ, ਬੁਣੀਆਂ ਨਹੀਂ ਹੋਈਆਂ।
ਹਾਂਜੀ।
ਇੱਕ ਹੱਥ ਦਾ ਕੱਤਿਆ ਹੋਇਆ ਸੂਤ ਮੇਰੀ ਸੱਸ ਦਾ, ਉਹਨਾਂ ਦੀਆਂ ਇੰਨੀਆਂ ਬਰੀਕੀ ਦੀਆਂ ਦਰੀਆਂ, ਜਾਣੀ ਵੀ ਤੁਸੀਂ ਇਹ ਕਹਿ ਲਓ ਵੀ ਛਾਪਾ ਹੀ ਹੈ ਇਹ, ਵੀ ਬੁਣੀਆਂ ਹੋਈਆਂ ਨੇ, ਇੰਨੀ ਸਫਾਈ ਉਹਨਾਂ ਦੇ ਹੱਥ 'ਚ ਸੀ।
ਅੱਛਾ। ਹੂੰ। ਹੂੰ।
ਆਹ ਲੀਲਣ ਆਪਾਂ ਹੁਣ ਤੁਸੀਂ ਲੀਲਣ ਤਾਂ ਦੇਖੀ ਹੈ ਨਾ,
ਹੂੰ।
ਹਾਂਜੀ।
ਇਹ ਲੀਲਣ ਦੀਆਂ ਚਾਦਰਾਂ ਦੇ ਉੱਤੇ ਛੇਰ ਪਾਏ ਹੋਏ ਉਹਨਾਂ ਦੇ ਐਂ ਸਾਹਵੇਂ ਤੁਰੇ ਜਾਂਦੇ ਸੀਗੇ, ਵੀ ਜਾਣੀ ਉਹ ਇੰਨੀਆਂ ਰਕਾਨਾਂ ਸੀਗੀਆਂ, ਬਹੁਤ ਰਕਾਨਾਂ ਸੀ ਭਾਈ, ਬਹੁਤ ਸਾਊ ਸੀਗੀਆਂ।
ਹੂੰ ਹੂੰ ਹੂੰ।
ਮੈਂ ਕਹਾਂ ਕਈ ਲੋਕ ਨਣਦਾਂ ਨੂੰ ਕਹਿਣਗੇ ਮੈਨੂੰ ਐਂ ਕਹਿੰਦੀ, ਕਿਤੇ ਕਿਤੇ ਜਾਣੀ ਮੈਨੂੰ ਐਂ ਕਹਿੰਦੇ ਵੀ ਤੇਰੀ ਕੀ ਵਜ੍ਹਾ ਉਹ ਕੱਢੀ ਹੈ ਵੀ ਚੱਜ ਦੀ, ਚੱਲ ਚੁੱਪ ਕਰ।
ਹੂੰ।
ਉਹ ਮੇਰੀ ਇੱਕ ਫੋਟੋ ਹੈ ਨਾ ਉਹਦੇ ਉੱਤੇ, ਫੋਟੋ ਲਾ ਤੇ ਫੋਟੋ ਕਰਾਓ ਇਹਦੀ, ਉੱਥੋਂ ਦਾ ਦੇਖ ਲਓ।
ਹੂੰ।
ਫਿਰ ਮੈਨੂੰ ਬਹੁਤ ਗੁੱਸਾ, ਮੈਂ ਆਪਣੇ ਰੁੱਸੀ ਜਿਹੀ ਬੈਠੀ ਹਾਂ ਵੀ ਦੱਸ ਮੈਨੂੰ ਦਿਨ ਰਾਤ ਕਹੀ ਜਾਂਦੇ। ਇੰਨੀ ਕੁ ਗੱਲ ਉਹਨਾਂ ਦੀ ਚਾਹੇ ਲਾਡ 'ਚ ਸਮਝ ਲਓ, ਚਾਹੇ ਕਿਵੇਂ ਸਮਝ ਲਓ, ਉਹ ਨਾ ਸਾਡੇ ਨਾਲ ਕਦੇ ਲੜੀਆਂ ਸੀ, ਅਸੀਂ ਬਹੁਤ ਪਿਆਰ ਨਾਲ ਰਹਿੰਦੀਆਂ ਸੀ।
ਹੂੰ।
ਉਹ ਦੋਏ ਮਰ ਗਈਆਂ, ਮੈਨੂੰ ਬਹੁਤ ਬਗੋਚਾ ਹੈ।
ਹੂੰ। ਹੂੰ।
ਹਾਂ, ਉਹ ਊਈਓ ਹੀ ਮਰ ਗਈਆਂ।
ਹੂੰ।